ਸਤਿ ਸ਼੍ਰੀ ਅਕਾਲ, I am back. Welcome back to Punjabi Family Chef. ਅੱਜ ਮੈਂ ਸ਼ੇਅਰ ਕਰਾਂਗੀ pasta salad. Let's start with the pasta salad. Pasta salad ਬੜਾ ਰਿਫਰੈਸ਼ਿੰਗ ਹੁੰਦਾ ਹੈ, ਠੰਡਾ ਠੰਡਾ ਗਰਮੀਆਂ ਵਿੱਚ ਖਾਣ ਦਾ। ਬੱਚੇ ਤੇ ਬਹੁਤ ਹੀ ਪਸੰਦ ਕਰਦੇ ਨੇ ਪਾਸਤਾ ਸੈਲਡ। ਤੇ ਮੈਂ ਇਸ ਵਾਲੀ ਕੰਪਨੀ ਦਾ ਪਾਸਤਾ ਲੈ ਕੇ ਆਈ ਹਾਂ ਤੇ ਇਹ ਮੈਂ ਸ਼ੇਪ ਵਿਖਾਉਂਦੀ ਹਾਂ। ਇਹ ਇਹ ਥੋੜੀ ਫਲੈਟ ਸ਼ੇਪ ਦਾ ਪਾਸਤਾ ਲਿੱਤਾ ਮੈਂ ਇਸ ਕਰਕੇ ਕਿਉਂਕਿ ਜਦੋਂ ਡਰੈਸਿੰਗ ਪਾਵਾਂਗੇ ਨਾ ਇਹਦੇ ਉੱਤੇ ਬੋਇਲ ਕਰਨ ਦੇ ਬਾਅਦ, ਤੇ ਉਹ ਥੋੜਾ ਲਿਪਟ ਜਾਂਦਾ ਚੰਗੇ ਤਰੀਕੇ ਨਾਲ। ਮੈਨੂੰ ਇਹ ਪਸ ਪਸੰਦ ਆਉਂਦਾ, ਨਹੀਂ ਤੇ ਮਾਰਕੀਟ ਵਿੱਚ ਤੇ ਬੜੀ ਸ਼ੇਪ ਦੇ ਪਾਸਤਾ ਮਿਲਦੇ ਨੇ। ਇਹ ਮੈਂ ਪਹਿਲੇ ਗਰਮ ਪਾਣੀ ਬੋਇਲ ਕੀਤਾ, ਉਹਦੇ ਵਿੱਚ ਥੋੜਾ ਜਿਹਾ ਨਮਕ ਪਾਇਆ ਤੇ ਫਿਰ ਮੈਂ ਇਹ ਪਾਸਤਾ ਬੋਇਲ ਕੀਤੇ। ਇਹ ਸੱਤ ਤੋਂ ਅੱਠ ਮਿੰਟ ਲੱਗੇ ਨੇ ਇਹੋ ਜਿਹਾ ਗਲਣ ਵਾਸਤੇ। ਮੈਂ ਪਹਿਲੇ ਤੋਂ ਇਸ ਕਰਕੇ ਰੱਖਿਆ ਹੋਇਆ ਕਿ ਥੋੜਾ ਠੰਡਾ ਹੋ ਜਾਏ ਤੇ ਉਹਦੇ ਬਾਅਦ ਉਹਨੂੰ ਫ੍ਰਿਜ ਵਿੱਚ ਰੱਖ ਦਿਓ। ਮੈਂ ਤੁਹਾਨੂੰ ਇਸ ਕਰਕੇ ਵਿਖਾ ਰਹੀ ਹਾਂ ਪਹਿਲੇ ਤੋਂ ਹੀ ਬੋਇਲ ਕਰਕੇ ਕਿ ਮੈਂ ਤੁਹਾਡਾ ਜ਼ਿਆਦਾ ਟਾਈਮ ਨਾ ਲਵਾਂ। ਇਹਨਾਂ ਤੇ ਸਭ ਨੂੰ ਪਤਾ ਹੀ ਹੈ, ਲੇਕਿਨ ਅਗਰ ਤੁਹਾਨੂੰ ਕੋਈ ਵੀ ਪ੍ਰੋਬਲਮ, ਕੋਈ ਵੀ ਚੀਜ਼ ਸਮਝ ਨਹੀਂ ਆਉਂਦੀ, ਪਲੀਜ਼ ਕਮੈਂਟ ਸੈਕਸ਼ਨ ਤੇ ਮੈਨੂੰ ਜ਼ਰੂਰ ਦੱਸੋ। ਇਹਨੂੰ ਬੋਇਲ ਕਰਨ ਦੇ ਬਾਅਦ ਅਸੀਂ ਇਹ ਪਾਵਾਂਗੇ ਟਮਾਟਰ। ਮੈਂ ਇਹ ਕਾਂਟੇ ਦਾ ਇਸਤੇਮਾਲ ਕਰਾਂਗੀ ਕਿਉਂਕਿ ਜਦੋਂ ਅਸੀਂ ਪਾਸਤਾ ਨੂੰ ਉੱਤੇ ਥੱਲਾ ਕਰਾਂਗੇ ਨਾ ਇਹ ਪਾਉਣ ਦੇ ਬਾਅਦ ਡਰੈਸਿੰਗਸ, ਤੇ ਉਹ ਫਿਰ ਪਾਸਤਾ ਟੁੱਟੇਗਾ ਨਹੀਂ। ਇਹ ਮੈਂ ਪੀਲੀ ਸ਼ਿਮਲਾ ਮਿਰਚ ਲਿੱਤੀ ਹੈ ਬਰੀਕ ਬਰੀਕ ਕੱਟ ਕੇ। ਨਮਕ ਮੈਂ ਪਹਿਲੇ ਹੀ ਪਾ ਲਿੱਤਾ ਸੀ, ਅਗਰ ਜ਼ਿਆਦਾ ਪਸੰਦ ਹੈ ਨਮਕ ਹੋਰ ਜ਼ਿਆਦਾ ਪਾ ਸਕਦੇ ਹੋ। ਇਹਦੇ ਬਰੀਕ ਬਰੀਕ ਓਲਿਵਸ ਹੈਗੇ ਨੇ, ਇਹ ਆਪਸ਼ਨਲ ਹੈਗਾ। ਅਗਰ ਇਹ ਹੈ ਘਰ ਵਿੱਚ ਨਹੀਂ ਅਵੇਲੇਬਲ ਤੇ ਤੁਸੀਂ ਬਿਲਕੁਲ ਇਹਨੂੰ ਕੋਈ ਜ਼ਰੂਰਤ ਨਹੀਂ ਬਾਜ਼ਾਰ ਜਾ ਕੇ ਲੈ ਕੇ ਆਉਣ ਦੀ, ਇਹਨੂੰ ਇਸੇ ਤਰ੍ਹਾਂ ਪਾਓ। ਹੁਣ ਅਸੀਂ ਥੋੜ੍ਹਾ ਜਿਹਾ ਉੱਤੇ ਥੱਲੇ ਕਰਦੇ ਹਾਂ, ਫਿਰ ਇਹ ਨਿੰਬੂ ਪਾਵਾਂਗੇ। ਇਹ ਮਿਓਨੀਜ਼ ਹੈਗੀ ਹੈ, ਮਿਓਨੀਜ਼ ਸਭ ਦੇ ਘਰ ਹੁੰਦੀ ਹੈ। ਦੋ ਵੱਡੇ ਚਮਚ ਪਾ ਦਿਆਂਗੇ। ਬੜਾ ਹੀ ਸਵਾਦ ਸੈਲਡ ਬਣਦਾ ਹੈ। ਨਿੰਬੂ ਹੈ, ਥੋੜ੍ਹਾ ਜਿਹਾ ਨਿੰਬੂ ਦਾ ਰਸ ਪਾਵਾਂਗੇ। ਕਈ ਲੋਕ ਸਿਰਕੇ, ਚਿੱਟੇ ਸਿਰਕੇ ਦਾ ਵੀ ਇਸਤੇਮਾਲ ਕਰਦੇ ਨੇ, ਵਾਈਟ ਵਿਨੇਗਰ, ਉਹ ਵੀ ਕੰਪਲੀਟਲੀ ਆਪਸ਼ਨਲ ਹੈਗਾ। ਮੈਂ ਨਹੀਂ ਪਾ ਰਹੀ, ਮੈਂ ਨਿੰਬੂ ਪਾਉਂਦੀ ਹਾਂ। ਜਦੋਂ ਅਸੀਂ ਕਦੀ ਮਾਰਕੀਟ ਤੋਂ ਪੀਜ਼ਾ ਮੰਗਵਾਉਂਦੇ ਹਾਂ ਤੇ ਉਹਦੇ ਵਿੱਚ ਆਉਂਦੇ ਨੇ ਨਾ ਪੈਕੇਟ ਹਰਬਸ ਦੇ, ਬੇਸਲ ਲੀਵਸ, ਦਿਲ, ਇਹ ਇਹ ਸਾਰੀ, ਅਗਰ ਉਹ ਘਰ ਪਈਆਂ ਨੇ ਤੇ ਉਹ ਇਸਤੇਮਾਲ ਕਰ ਸਕਦੇ ਹੋ। ਤੇ ਮੈਂ ਇੱਕ ਥੋੜ੍ਹਾ ਜਿਹਾ ਉਹ ਪਾ ਰਹੀ ਹਾਂ। ਇਹਦਾ ਇਸਤੇਮਾਲ ਇਸ ਕਰਕੇ ਕਰ ਰਹੀ ਹਾਂ ਕਿ ਪਾਸਤਾ ਟੁੱਟੇ ਨਹੀਂ, ਜਾਂ ਇਹੋ ਜਿਹਾ ਕੋਈ ਫਲੈਟ ਲੈ ਲਓ। ਇਹ ਚੰਗੀ ਤਰੀਕੇ ਨਾਲ ਮਿਕਸ ਹੋ ਗਿਆ ਹੈ। ਮੇਰੇ ਖਿਆਲ 'ਚ ਥੋੜ੍ਹੀ ਜਿਹੀ ਹੋਰ ਮਿਓਨੀਜ਼ ਪਾ ਲੈਂਦੀ ਹਾਂ, ਚੰਗੀ ਤਰੀਕੇ ਨਾਲ ਲਿਪਟ ਜਾਏਗਾ।
ਹੂੰ ਹੁਣ ਮਿਲ ਗਿਆ। ਇਹ ਹੁਣ ਤਿਆਰ ਹੈ ਤੇ ਅਸੀਂ ਇਹਨੂੰ ਫਰਿੱਜ ਵਿੱਚ ਰੱਖ ਦਿਆਂਗੇ ਬਣਾਉਣ ਬਣਾਉਣ ਦੇ ਬਾਅਦ। ਫਿਰ ਜਦੋਂ ਵੀ ਬੱਚੇ ਆਉਣ ਸਕੂਲ ਤੋਂ ਜਾਂ ਕੋਈ ਤੁਹਾਡੇ ਘਰ ਮਹਿਮਾਨ ਆ ਰਹੇ ਨੇ, ਉਹਨਾਂ ਦੇ ਆਉਂਦੇ ਤੁਸੀਂ ਸਰਵ ਕਰ ਦਿਓ। ਇਹ ਤਿਆਰ ਹੈ ਸਾਡਾ। ਹੁਣ ਮੈਂ ਤੁਹਾਨੂੰ ਪਲੇਟਿੰਗ ਕਰਕੇ ਵਿਖਾਉਂਦੀ ਹਾਂ। ਇਹ ਠੰਡਾ ਠੰਡਾ ਬਹੁਤ ਸਵਾਦ ਲੱਗਦਾ ਹੈ। Hope you like the recipe. Request for thumbs up, comment, share and subscribe. See you soon.